ਮਾਨਸਾ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ। ਮਾਨਸਾ ਦੇ ਖਿਆਲਾ ਪਿੰਡ ਦੇ ਕੋਲ ਦੋ Swift ਗੱਡੀਆਂ ਦੀ ਹੋਈ ਆਪਸ ਦੇ ਵਿੱਚ ਟੱਕਰ। ਟੱਕਰ ਇੰਨੀ ਜ਼ੋਰਦਾਰ ਸੀ ਕਿ ਗੱਡੀਆਂ ਦੇ ਪਰਖੱਚੇ ਉੱਡ ਗਏ ਤੇ ਤਿੰਨ ਲੋਕਾਂ ਦੀ ਇਸ ਹਾਦਸੇ ਦੇ ਦੌਰਾਨ ਮੌਤ ਹੋ ਗਈ ਹੈ। ਦੋ Swift ਕਾਰ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਟਕਰਾਉਂਦੀਆਂ ਨੇ। ਇੱਕ ਗੱਡੀ ਜਿਸ ਦੇ ਵਿੱਚ ਇੱਕ ਕਪਲ ਸਵਾਰ ਸੀ, ਜੋੜਾ ਸਵਾਰ ਸੀ, ਜੋ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਖਿਆਲੇ ਪਿੰਡ ਦੇ ਕੋਲ ਜਦੋਂ ਪਹੁੰਚਦਾ ਹੈ ਤੇ ਖਿਆਲੇ ਤੋਂ ਹੀ ਦੋ ਨੌਜਵਾਨ ਜਿਹੜੇ ਨੇ ਆਪਣੇ ਕੰਮ ਲਈ ਨਿਕਲਦੇ ਨੇ, ਉਹ Swift ਤੇ ਹੀ ਸਵਾਰ ਹੁੰਦੇ ਨੇ। ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ ਤੇ ਮੌਕੇ ਤੇ ਹੀ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਮੀਆਂ ਬੀਬੀ ਸਮੇਤ ਜਿਹੜਾ ਖਿਆਲੇ ਦਾ ਇੱਕ ਰਹਿਣ ਵਾਲਾ ਨੌਜਵਾਨ ਸੀ, ਉਹਦੀ ਮੌਤ ਹੋ ਗਈ ਹੈ ਤੇ ਉਸ ਦਾ ਜਿਹੜਾ ਦੋਸਤ ਜੋ ਕਿ ਖਿਆਲੇ ਤੋਂ ਹੀ ਤਾਲੁਕਾਤ ਰੱਖਦਾ ਸੀ, ਉਸ ਨੂੰ ਮਾਨਸਾ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਹਾਦਸੇ ਦੀ ਜਿਹੜਾ ਹੈ ਵਜ੍ਹਾ ਕਿਹੜੀ ਹੈ, ਉਸ ਬਾਬਤ ਅਜੇ ਕੋਈ ਵੀ ਜਾਣਕਾਰੀ ਫਿਲਹਾਲ ਸਾਹਮਣੇ ਨਹੀਂ ਆਈ ਹੈ ਤੇ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਜਦੋਂ ਅਸੀਂ ਮੌਕੇ ਤੇ ਪਹੁੰਚਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਰਾਹਗੀਰਾਂ ਦੇ ਵੱਲੋਂ ਜਿਹੜਾ ਹੈ ਉਸ ਹਾਦਸੇ ਦੇ ਵਿੱਚ ਪੀੜਿਤ ਲੋਕਾਂ ਨੂੰ ਮਾਨਸਾ ਸਿਵਲ ਹਸਪਤਾਲ ਦਾਖਲ ਕਰਵਾ ਲਿੱਤਾ ਜਾਂਦਾ ਹੈ ਤੇ ਜਦੋਂ ਜਾ ਕੇ ਪੂਰੇ ਘਟਨਾਕ੍ਰਮ ਦਾ ਜਾਇਜ਼ਾ ਲੈਂਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਓਵਰ ਸਪੀਡ ਜਿਹੜੀ ਉਹ ਵਜ੍ਹਾ ਰਹਿ ਸਕਦੀ ਹੈ ਔਰ ਹਾਦਸੇ ਦਾ ਅਸਲ ਕਾਰਨ ਜਿਹੜਾ ਹੈ ਉਸ ਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਹਾਸਲ ਕਰਨ ਦੀ ਮਾਨਸਾ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਪਟਿਆਲਾ ਮਾਨਸਾ ਰੋਡ ਦੇ ਉੱਤੇ ਖਿਆਲਾ ਪਿੰਡ ਦੇ ਕੋਲ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ, ਜਿਹਦੇ 'ਚ ਚਾਰ ਬੰਦੇ ਜ਼ਖਮੀ ਹੋਏ ਸੀਗੇ। ਉਹਨਾਂ 'ਚੋਂ ਦੋ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋਈ ਤੇ ਇੱਕ ਔਰਤ ਸੀ ਸਪਿੰਦਰ ਕੌਰ, ਜਿਹੜੀ ਕਿ ਰਤੀਏ ਦੀ ਰਹਿਣ ਵਾਲੀ ਸੀ, ਤੇ ਇੱਕ ਲੜਕਾ ਖਿਆਲਾ ਕਲਾਂ ਦਾ ਰਹਿਣ ਵਾਲਾ ਸੀਗਾ ਬਲਕਾਰ ਸਿੰਘ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਜਿਹੜਾ ਉਪਕਾਰ ਸਿੰਘ ਸੀਗਾ ਉਹ ਜ਼ਖਮੀ ਹਾਲਤ 'ਚ ਲਿਆਂਦਾ ਗਿਆ ਸੀ, ਉਹਦੀ ਇੱਥੇ ਹਸਪਤਾਲ 'ਚ ਆ ਕੇ ਮੌਤ ਹੋ ਗਈ। ਇੱਕ ਲੜਕਾ ਅਮਨਪ੍ਰੀਤ ਸਿੰਘ ਹੈ, ਜਿਹੜਾ ਕਿ ਧਲੇਵੇਂ ਪਿੰਡ ਦਾ ਰਹਿਣ ਵਾਲਾ ਹੈ, ਉਹਨੂੰ ਮੁੱਢਲੀ ਸਹਾਇਤਾ ਦੇ ਕੇ ਉਹ ਸੀਰੀਅਸ ਹਾਲਤ ਹੋਣ ਕਾਰਨ ਉਹਨੂੰ ਰੈਫਰ ਕਰ ਦਿੱਤਾ ਗਿਆ ਸੀ।
ਕਿਹੜੀ ਜਗ੍ਹਾ ਰੈਫਰ ਕੀਤਾ ਗਿਆ ਸਰ?
ਹੁਣ ਸਰ ਬਠਿੰਡੇ ਭੇਜਿਆ ਜੀ।
ਹਾਂਜੀ, ਅੱਜ 10:45 ਵਜੇ ਮੈਨੂੰ ਫੋਨ ਮਸੂਲ ਹੋਇਆ ਸੀਗਾ, ਇਤਲਾਹ ਮਿਲੀ ਕਿ ਦੋ ਗੱਡੀਆਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ। ਮੈਂ ਮੌਕੇ 'ਤੇ ਪਹੁੰਚ ਕੇ ਆਪਣੇ ਦੋਨਾਂ ਗੱਡੀਆਂ ਨੂੰ ਜਾ ਕੇ ਦੇਖਿਆ। HR 22 G 2234 Swift ਗੱਡੀ ਅਤੇ HR 36 W 3295 Swift ਦੋਨਾਂ ਆਪਸ ਵਿੱਚ ਟਕਰਾਈਆਂ ਹੋਣ ਕਰਕੇ ਐਕਸੀਡੈਂਟ ਦੌਰਾਨ ਅਤੇ ਜਿੱਥੇ ਮੌਕੇ ਤੋਂ ਪਤਾ ਲੱਗਿਆ ਵੀ ਜਿਹਦੇ ਵਿੱਚ ਬਲਕਰਨ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਮਲਕਪੁਰ ਖਿਆਲਾ ਅਤੇ ਉਹਦਾ ਦੋਸਤ ਕਮਲਪ੍ਰੀਤ ਸਿੰਘ ਪੁੱਤਰ ਹਰਮੀਤ ਸਿੰਘ ਵਾਸੀ ਧਲੇਵਾਂ, ਇਹ ਖਿਆਲੇ ਤੋਂ ਆਪਣੇ ਕਿਸੇ ਕੰਮਕਾਰ ਲਈ ਭੀਖੀ ਜਾ ਰਹੇ ਸੀਗੇ ਅਤੇ ਉਪਕਾਰ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਰਤੀਆ ਅਤੇ ਉਸ ਦੀ ਘਰਵਾਲੀ ਸਵਿੰਦਰ ਕੌਰ ਪਤਨੀ ਉਪਕਾਰ ਸਿੰਘ ਵਾਸੀ ਰਤੀਆ, ਇਹ ਆਪਣੇ ਕਿਸੇ ਕੰਮਕਾਰ ਲਈ ਭੀਖੀ ਤੋਂ ਬਠਿੰਡਾ ਨੂੰ ਜਾ ਰਹੇ ਸੀਗੇ।
ਤੇ ਉਸ ਤੋਂ ਬਾਅਦ ਮੇਰੇ ਜਾਣ ਤੋਂ ਪਹਿਲਾਂ ਹੀ ਇਹਨਾਂ ਚਾਰੇ ਇੰਜਰਡ ਨੂੰ ਆਪਣੇ ਰਾਹਗੀਰਾਂ ਨੇ ਸਰਕਾਰੀ ਹਸਪਤਾਲ ਮਾਨਸਾ ਵਿਖੇ ਦਾਖਲ ਕਰਵਾ ਦਿੱਤਾ ਸੀਗਾ ਤੇ ਜਿੱਥੋਂ ਸਾਨੂੰ ਰੁੱਕੇ ਮਹਿਸੂਲ ਹੋ ਚੁੱਕੇ ਨੇ ਕਿ ਜਿਸ ਵਿੱਚ ਪਤਾ ਲੱਗੇ ਕਿ ਬਲਕਰਨ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਮਲਕਪੁਰ ਖਿਆਲਾ ਦੀ ਮੌਤ ਹੋ ਚੁੱਕੀ ਆ। ਉਪਕਾਰ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਰਤੀਆ ਤੇ ਉਹਦੀ ਘਰਵਾਲੀ ਸੁਵਿੰਦਰ ਕੌਰ ਪਤਨੀ ਉਪਕਾਰ ਸਿੰਘ ਵਾਸੀ ਰਤੀਆ, ਤਿੰਨ ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ ਕੋਮਲਪ੍ਰੀਤ ਸਿੰਘ ਨੂੰ ਕਿਸੇ ਇਲਾਜ ਲਈ ਰੈਫਰ ਕਰ ਦਿੱਤਾ ਗਿਆ ਜੀ। ਤਾਂ ਜਾਰੀ ਹੈ ਜੀ, ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਆ ਉਹ ਕੀਤੀ ਜਾ ਰਹੀ ਹੈ।